The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz ਤੇ। ਦਰਸ਼ਕੋ, ਜੇ ਅੱਜ ਆਪਾਂ ਮੌਸਮ ਦੀ ਗੱਲ ਕਰੀਏ ਤੇ ਬਾਰਿਸ਼ ਪੈ ਗਈ ਆ, ਪੰਜਾਬ ਦਾ ਮੌਸਮ ਸੁਹਾਵਣਾ ਹੋ ਗਿਆ। ਭਾਵੇਂ ਗਰਮੀ ਦੇ ਦਿਨ ਆ ਚਲੋ, ਤੇ ਫਿਰ ਵੀ ਜਿਹੜੀ ਕਹਿਰਾਂ ਦੀ ਗਰਮੀ ਸੀ ਉਹਦੇ ਤੋਂ ਜਿਹੜੀ ਰਾਹਤ ਮਿਲ ਗਈ ਆ। ਤੇ ਇਹ ਬਰਸਾਤਾਂ ਕਿਉਂਕਿ ਮੌਨਸੂਨ ਪੰਜਾਬ 'ਚ ਆ ਗਈ ਆ ਤੇ ਲਗਾਤਾਰ ਚੱਲਦੀਆਂ ਰਹਿਣਗੀਆਂ। ਜਦੋਂ ਬਰਸਾਤ ਹੋ ਜਾਂਦੀ ਤੇ ਥੋੜ੍ਹਾ ਬਹੁਤਾ ਗਰਮੀ ਤੋਂ ਜਿਹੜੀ ਰਾਹਤ ਆ ਮਿਲ ਜਾਂਦੀ ਆ। ਤੇ ਗਰਮੀ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਬੇਹਾਲ ਕੀਤਾ ਹੋਇਆ ਸੀਗਾ। ਤੇ ਦਰਸ਼ਕੋ, ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤੇ ਪੰਜਾਬ ਦੀ ਸਿਆਸਤ ਦੇ ਵਿੱਚ ਦਿਨੋਂ ਦਿਨ ਜਿਹੜੇ ਉਬਾਲੇ ਆ ਰਹੇ ਨੇ, ਤੇ ਹੁਣ ਅਕਾਲੀ ਦਲ ਦੇ ਵਿੱਚ ਬੜਾ ਜਿਹੜਾ ਸੰਕਟ ਛਾਇਆ ਹੋਇਆ। ਜਿਹੜੇ ਬਾਗੀ ਸੀਗੇ, ਜਿਹੜੇ ਕਹਿੰਦੇ ਨੇ ਅਕਾਲੀ ਦਲ ਦੇ ਵਿੱਚ ਸੁਧਾਰ ਹੋਈਏ, ਉਹਨਾਂ ਦਾ ਤਾਂ ਤੇ sukhbir badal ਦਾ ਆਹਮੋ ਸਾਹਮਣੇ ਹੋ ਗਏ ਨੇ। ਤੇ ਕੱਲ੍ਹ ਗੁਰਪ੍ਰਤਾਪ ਸਿੰਘ ਵਡਾਲਾ ਨੇ ਚੰਗੀ ਚੇਤਾਵਨੀ ਵੀ ਦੇਤੀ ਆ sukhbir badal ਨੂੰ ਕਿ ਤੁਸੀਂ ਜਿਹੜਾ ਅਕਾਲੀ ਦਲ ਨੂੰ ਤੋੜਨ ਦੀਆਂ ਗੱਲਾਂ ਕਰਦੇ ਹੋ, ਬਾਕੀ ਜਿਹੜੇ ਪਰਿਵਾਰ ਸੀ, ਪੰਥਕ ਪਰਿਵਾਰ ਸੀਗੇ, ਟੌਹੜੇ ਵਰਗੇ, ਤਲਵੰਡੀ ਵਰਗੇ ਤੇ ਤੁੜ ਵਰਗੇ, ਹੋਰ ਵੀ ਬਹੁਤ ਸਾਰੇ ਮਾਸਟਰ ਤਾਰਾ ਸਿੰਘ ਵਰਗੇ, ਤੇ ਉਹ ਵੀ ਅਕਾਲੀ ਦਲ ਦਾ ਹਿੱਸਾ ਰਹੇ ਨੇ। ਇਕੱਲਾ ਕੋਈ ਬਾਦਲ ਪਰਿਵਾਰ ਦੀ ਕੋਈ ਜਾਇਦਾਦ ਨਹੀਂ ਹੈ ਅਕਾਲੀ ਦਲ। ਤੇ ਜਿਹੜਾ ਇਹ ਇਲਜ਼ਾਮ ਲਾ ਰਹੇ ਆ ਵੀ ਅਕਾਲੀ ਦਲ ਨੂੰ ਤੋੜਨ ਦੀ, ਤੇ ਇਹ ਤੋਂ ਜਿਹੜਾ ਬਾਜ਼ ਆਵੇ sukhbir badal, ਅਜਿਹੀਆਂ ਗੱਲਾਂ ਜਿਹੜੀਆਂ, ਅਜਿਹੀਆਂ ਹਰਕਤਾਂ ਉਹ ਨਾ ਕਰੇ। ਸਿੱਧੀ ਜਿਹੜੀ ਚੇਤਾਵਨੀ ਗੁਰਪ੍ਰਤਾਪ ਵਡਾਲੇ ਨੂੰ ਦਿੱਤੀ ਆ। ਤੇ ਦੂਸਰੀ ਗੱਲ ਆ ਜਿਹੜੀ ਜਲੰਧਰ ਦੀ ਉਪ ਚੋਣ ਹੋ ਰਹੀ ਆ, ਪੱਛਮੀ ਜਲੰਧਰ ਦੀ, ਤੇ ਉਹ ਤੋਂ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਸੀ ਉਹ ਤੋਂ ਅਕਾਲੀ ਦਲ ਨੇ ਇੱਕ ਹਿਸਾਬ ਦੀ ਹਮਾਇਤ ਵਾਪਸ ਲੈ ਲਈ ਆ। ਤੇ ਉਹ ਲੜਨਗੇ ਤਾਂ ਕਿਉਂਕਿ ਲੇਟ ਫੈਸਲਾ ਹੋਇਆ ਵਾ, ਅਕਾਲੀ ਦਲ ਦਾ ਹੀ ਉਹਨਾਂ ਨੂੰ ਚੋਣ ਨਿਸ਼ਾਨ ਮਿਲੇਗਾ, ਕਿਉਂਕਿ ਕਾਗਜ਼ਾਂ ਦਾ ਜਿਹੜਾ ਵਾਪਸੀ ਦਾ ਦੇਣਾ ਉਹ ਲੰਘ ਚੁੱਕੇ ਨੇ। ਤੇ ਵੈਸੇ ਤਾਂ ਬੜੀ ਹਾਸੋਹੀਣੀ ਹੈ ਪੋਜੀਸ਼ਨ ਬਣਦੀ ਹੈ ਅਕਾਲੀ ਦਲ ਦੀ ਕਿ ਉਹਨਾਂ ਦੇ ਆਪਦੇ ਉਮੀਦਵਾਰ ਤੋਂ ਜਿਹੜੀ ਹਮਾਇਤ ਆ ਵਾਪਸ ਲੈ ਲਈ, ਕਿਉਂਕਿ ਉਹ ਵੀ ਬਾਗੀਆਂ ਦੇ ਨਾਲ, ਜਿਨ੍ਹਾਂ ਨੂੰ ਬਾਗੀ ਕਹਿ ਕਹਿ ਰਿਹਾ, ਅਕਾਲੀ ਦਲ ਦੀ ਭਾਸ਼ਾ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਤੇ ਵੈਸੇ ਤਾਂ ਉਹ ਜਿਹੜਾ ਆਪਣੇ ਆਪ 'ਚ ਅਕਾਲੀ ਨੇ ਤੇ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰ ਰਹੇ ਨੇ, ਅਕਾਲੀ ਦਲ ਨੂੰ ਸਿੱਧੇ ਰਾਹ ਪਾਉਣ ਦੀ ਗੱਲ ਕਰ ਰਹੇ ਨੇ। ਹੁਣ ਪੰਜਾਬ ਦੇ ਲੋਕ ਕਿਸ ਪਾਸੇ ਨੂੰ ਜਾਣਗੇ, ਕਿਸ ਨੂੰ ਪੰਥਕ ਧਿਰ ਮੰਨਣਗੇ, ਉਹਨਾਂ ਨੂੰ ਜਾਂ ਇਹਨਾਂ ਨੂੰ, ਜਾਂ ਇਸ ਦੇ ਵਿੱਚੋਂ ਕੋਈ ਨਵਾਂ ਉਭਾਰ ਆਉਂਦਾ? ਜਿਸ ਤਰ੍ਹਾਂ ਇਹਨਾਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਦੋ ਸੀਟਾਂ ਜਿਹੜੀਆਂ ਜਿੱਤੀਆਂ ਨੇ, ਤੇ ਇੱਕ ਨਵੇਂ ਤਰ੍ਹਾਂ ਦੀ ਸਫਬੰਦੀ ਪੰਜਾਬ ਦੀ ਸਿਆਸਤ ਦੇ ਵਿੱਚ ਹੋ ਰਹੀ ਹੈ। ਜੇ ਆਪਾਂ ਰਵਾਇਤੀ ਪਾਰਟੀਆਂ ਦੀ ਗੱਲ ਕਰੀਏ, congress, ਅਕਾਲੀ ਦਲ ਹੀ ਪੰਜਾਬ ਦੇ ਵਿੱਚ ਸੀਗੇ। ਤੇ ਕਿਉਂਕਿ ਅੰਮ੍ਰਿਤਸਰ ਅਕਾਲੀ ਦਲ ਭਾਵੇਂ ਜਦੋਂ ਬਣਿਆ ਸੀਗਾ ਅਕਾਲ ਤਖਤ ਦੇ ਹੁਕਮ ਨਾਲ ਬਣਿਆ ਸੀਗਾ, ਅੰਮ੍ਰਿਤਸਰ ਤਾਂ ਹੀ ਨਾਲ ਜੋੜਿਆ ਗਿਆ ਸੀਗਾ। ਤੇ ਮੁੜ ਕੇ ਜਿਹੜੇ ਵਿੱਚੋਂ ਬੰਦੇ ਜਿਹੜੇ ਬਹੁਤੇ ਬਾਹਰ ਜਾ ਚੁੱਕੇ, ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਅੰਮ੍ਰਿਤਸਰ ਦਾ ਜਿਹੜਾ ਝੰਡਾ ਬੁਲੰਦ ਕਰਕੇ ਬੈਠਾ ਵਾ। ਪਿਛਲੀ ਵਾਰ ਐਮਪੀ ਵੀ ਚੁਣੇ ਗਏ ਸੀ ਉਪ ਚੋਣਾਂ ਦੇ ਵਿੱਚ, ਤੇ ਇਸ ਵਾਰ ਉਹਨਾਂ ਨੂੰ ਕੋਈ ਸੀਟ ਜਿਹੜੀ ਨਸੀਬ ਨਹੀਂ ਹੋਈ। ਤੇ ਹੁਣ ਗੱਲ ਹੈ ਵੀ ਪੰਜਾਬ ਦੇ ਲੋਕ ਕਿਸ ਨੂੰ ਜਿਹੜਾ ਵਾ ਪੰਥਕ ਧਿਰ ਮੰਨਣਗੇ ਤੇ ਕਿਸ ਪਾਸੇ ਜਾਣਗੇ, ਇਹ ਬੜਾ ਵੱਡਾ ਮਸਲਾ ਪੰਜਾਬੀਆਂ ਦੇ ਸਾਹਮਣੇ ਆ ਜਾਂਦਾ। ਵੈਸੇ ਜਿੰਨੀਆਂ ਰਾਜਨੀਤਿਕ ਧਿਰਾਂ ਨੇ ਉਹ ਪੰਜਾਬ ਦੇ ਲੋਕਾਂ ਦੇ ਮੁਤਾਬਕ ਉਹਨਾਂ ਦੇ ਜੋ ਚਾਹੁੰਦੇ ਸੀਗੇ ਉਹਦੇ ਤੇ ਉਸ ਮਿਆਰ ਤੇ ਖਰੀਆਂ ਨਹੀਂ ਉਤਰੀਆਂ। ਇਸੇ ਕਰਕੇ ਹੀ ਜਿਹੜਾ ਵਾ ਪਾਰਟੀਆਂ ਤੋਂ ਮੋਹ ਜਿਹੜਾ ਭੰਗ ਪੰਜਾਬੀਆਂ ਦਾ ਹੋ ਰਿਹਾ ਤੇ ਨਵੀਂ ਸਫਬੰਦੀ ਹੋਣ ਦੇ ਆਸਾਰ ਨੇ ਕਿ ਨਵੀਂ ਤਰ੍ਹਾਂ ਦੀ ਸਫਬੰਦੀ ਹੋ ਕੇ ਪੰਜਾਬ ਦੇ ਵਿੱਚ ਇੱਕ ਨਵੀਂ ਧਿਰ ਦਾ ਉਭਾਰ ਹੋਣ ਦੀ ਸੰਭਾਵਨਾ ਵਾ ਵੀ ਜਿਹੜਾ ਪੰਥਕ ਵੀ ਹੋਏਗਾ ਤੇ ਪੰਜਾਬ ਦੀ ਗੱਲ ਕਰਨ ਵਾਲਾ ਵੀ ਹੋਏਗਾ। ਆਮ ਆਦਮੀ ਪਾਰਟੀ ਤੋਂ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਆਸ਼ਾ ਸੀਗੀਆਂ, ਉਮੀਦਾਂ ਸੀਗੀਆਂ, ਤੇ ਪਰ ਉਹ ਵੀ ਹੁਣ ਲੱਗਦਾ ਵੀ ਲੋਕ ਉਸ ਤੋਂ ਵੀ ਨਿਰਾਸ਼ ਜਿਹੜੇ ਨਜ਼ਰ ਆ ਰਹੇ ਨੇ। ਇੱਕ ਤਾਂ ਉਹਨਾਂ ਨੇ ਆਪਣੇ ਬਹੁਤੇ ਲੀਡਰਾਂ ਦੀ ਕਦਰ ਨਹੀਂ ਕੀਤੀ ਤੇ ਦੂਸਰਾ ਕਿ ਨਵਾਂ ਕਾਡਰ ਜਿਹੜਾ ਪੈਦਾ ਕਰਨਾ ਸੀ ਉਹ ਪਾਰਟੀ ਨਹੀਂ ਕਰ ਸਕੀ, ਲੋਕਾਂ ਦੇ ਵਿੱਚ ਨਹੀਂ ਜਾ ਸਕੀ। ਤੇ ਇਸ ਕਰਕੇ ਜਿਹੜੇ ਲੋਕਾਂ ਦੀ ਉਮੀਦ ਸੀਗੀ ਤਾਂ ਹੀ ਉਹਨਾਂ ਨੂੰ ਜਿਹੜੀਆਂ ਇੰਨੀਆਂ ਘੱਟ ਸੀਟਾਂ ਮਿਲੀਆਂ ਨੇ। ਉਹਨਾਂ ਦਾ ਤਾਂ ਤੇਰਾਂ ਜ਼ੀਰੋ ਦਾ ਨਾਅਰਾ ਸੀ, ਸਿਰਫ ਤਿੰਨ ਸੀਟਾਂ ਤੇ ਹੀ ਉਹਨਾਂ ਨੂੰ ਜਿਹੜਾ ਵਾ ਸਬਰ ਕਰਨਾ ਪਿਆ। ਤੇ ਸਾਰੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਪੰਜਾਬ ਦੀਆਂ, ਉਹਨਾਂ ਨੂੰ ਜ਼ਰੂਰ ਬੈਠ ਕੇ ਆਪਣੀ ਪਾਰਟੀ ਦੇ ਅੰਦਰ ਸੋਚਣਾ ਚਾਹੀਦਾ ਕਿ ਪੰਜਾਬੀਆਂ ਦਾ ਵਿਸ਼ਵਾਸ ਉਹਨਾਂ ਤੋਂ ਕਿਉਂ ਉੱਠ ਰਿਹਾ ਵਾ, ਕਿਹੜੇ ਕਾਰਨ ਨੇ, ਕਿਹੜੀਆਂ ਘਾਟਾਂ ਨੇ, ਕਿਹੜੀਆਂ ਕਮਜ਼ੋਰੀਆਂ ਨੇ। ਉਹਨਾਂ ਨੂੰ ਜੇ ਪਾਰਟੀਆਂ ਦੂਰ ਕਰਨਗੀਆਂ ਤੇ ਪੰਜਾਬੀਆਂ ਦਾ ਵਿਸ਼ਵਾਸ ਜਿਹੜਾ ਬਹਾਲ ਹੋ ਸਕਦਾ। ਜੇ ਹੁਣ ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਬੜੇ ਪੰਜਾਬ ਵਾਸਤੇ ਹਿੱਤਾਂ ਦੇ ਵਾਸਤੇ ਲੜਦੀ ਰਹੀ ਆ ਕਿਸੇ ਟਾਈਮ ਤੇ, ਪਰ ਜਦੋਂ ਦੀ ਪਾਰਟੀ ਦੀ ਕਮਾਨ ਜਿਹੜੀ ਆ ਸਰਮਾਏਦਾਰਾਂ ਦੇ ਹੱਥਾਂ ਦੇ ਵਿੱਚ ਆ ਗਈ ਆ, ਇੱਕ ਪਰਿਵਾਰ ਦੇ ਹੱਥ ਦੇ ਵਿੱਚ ਆ ਗਈ ਆ, ਤੇ ਉਦੋਂ ਅਕਾਲੀ ਦਲ ਹੁਣ ਨਿਘਾਰ ਵੱਲ ਦਿਨੋਂ ਦਿਨ ਜਾ ਰਿਹਾ ਵਾ। ਤੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹ ਹੁਣ ਇਸ ਗੱਲ ਚੋਂ ਉੱਭਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਇਹ ਸਾਡੇ ਖੜੋਤ ਆ ਗਈ ਆ ਜਾਂ ਸਾਡੇ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਆ ਗਈਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ ਤਾਂ ਕਿ ਪੰਜਾਬੀਆਂ ਦਾ ਤੇ ਸਿੱਖਾਂ ਦਾ ਮੁੜ ਵਿਸ਼ਵਾਸ ਅਕਾਲੀ ਦਲ ਦੇ ਵਿੱਚ ਬਹਾਲ ਹੋਵੇ। ਇਹ ਜਿਹੜਾ ਵਿਸ਼ਵਾਸ ਆ ਬਹਾਲ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਇਹ ਵੀ ਹੋ ਸਕਦਾ ਕਿ ਜਿਹੜੇ ਹੁਣ ਬਾਗੀ ਹੋਏ ਨੇ ਅਕਾਲੀ ਦਲ ਤੋਂ, ਉਹ ਇੱਕ ਆਪਣੀ ਵੱਖਰੀ ਪਾਰਟੀ, ਵੱਖਰਾ ਧੜਾ ਵੀ ਬਣਾ ਸਕਦੇ ਨੇ ਤੇ ਫਿਰ ਲੋਕ ਤਾਂ ਦੁਬਿਧਾ ਦੇ ਵਿੱਚ ਪੈਣਗੇ ਹੀ। ਹੁਣ ਇੱਕ ਬੰਨੇ ਸਿਮਰਨਜੀਤ ਮਾਨ, ਇੱਕ ਬੰਨੇ sukhbir badal ਹੋਏਗਾ ਤੇ ਇੱਕ ਬੰਨੇ ਜਿਹੜਾ ਤੀਜਾ ਪੰਥਕ ਧੜਾ ਆਪਣੇ ਆਪ ਨੂੰ ਖੁਆਏਗਾ ਤੇ ਚੌਥਾ ਉਹ ਧੜਾ ਜਿਹੜਾ ਅੰਮ੍ਰਿਤਪਾਲ ਹੋਣੀ ਤੇ ਸਰਬਜੀਤ ਹੋਣੀ ਜਾਂ ਉਹਨਾਂ ਦੀ ਹੋਰ ਸੋਚ ਦੇ ਬੰਦੇ ਉਹ ਹੋਣਗੇ, ਤੇ ਲੋਕ ਕਿਹਦੇ ਹੱਕ 'ਚ ਜਾਣਗੇ, ਇਹ ਲੋਕਾਂ ਦੇ ਵਾਸਤੇ ਨਿਰਣਾ ਕਰਨਾ ਵੀ ਬੜਾ ਔਖਾ ਹੋਵੇ ਹੋਵੇਗਾ। ਤੇ ਪੰਜਾਬ ਦੀਆਂ ਮੰਗਾਂ ਦੇ ਵਾਸਤੇ ਕੌਣ ਅਸਲ ਦੇ ਵਿੱਚ ਖੜਦਾ ਵਾ, ਕੌਣ ਟਿਕਦਾ ਵਾ, ਇਹ ਵੀ ਬੜੀ ਵੱਡੀ ਗੱਲ ਹੋਏਗੀ। ਸੋ ਦਰਸ਼ਕੋ, ਇਹ ਸੀ ਪੰਜਾਬ ਦੇ ਬਾਰੇ ਗੱਲਬਾਤ।
ਕਿਉਂਕਿ ਇੱਕ ਉਪ ਚੋਣ ਹੋ ਰਹੀ ਆ ਤੇ ਇਸ ਕਰਕੇ ਹੁਣ ਸਾਰੀ ਜਿਹੜੀ ਧਿਆਨ ਆ ਲੋਕਾਂ ਦਾ ਉਸ ਉਪ ਚੋਣ ਦੇ ਵਿੱਚ ਲੱਗਿਆ ਹੋਇਆ। ਕਿਹੜੀ ਪਾਰਟੀ ਬਾਜੀ ਮਾਰਦੀ ਆ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ, ਪਰ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ Bhagwant Mann ਨੇ ਇੱਕ ਆਰਜੀ ਘਰ ਜਿਹੜਾ ਵਾ ਜਲੰਧਰ ਦੇ ਵਿੱਚ ਲੈ ਲਿਆ ਤਾਂ ਕਿ ਮਾਝੇ ਦੇ ਤੇ ਮਾਲਵੇ ਆ ਜਿਹੜੇ ਦੁਆਬੇ ਦੇ ਲੋਕਾਂ ਨੂੰ ਸੌਖਾ ਮਿਲ ਸਕਣ। ਇਹ ਵੈਸੇ ਬੜੀ ਘੱਟ ਲੜਕਦੀ ਆ, ਕਿਉਂਕਿ ਜਿਹੜੇ ਵੀ ਇਹ ਕੈਪਟਨ ਅਮਰਿੰਦਰ ਸਿੰਘ ਤੋਂ ਸ਼ੁਰੂ ਹੋਇਆ ਉਹ ਕਿਸੇ ਨੂੰ ਨਹੀਂ ਮਿਲਦਾ, ਤੇ ਇਸੇ ਤਰ੍ਹਾਂ ਜਿਹੜੇ ਬਾਅਦ ਚ ਮੁੱਖ ਮੰਤਰੀ ਵੀ ਆਏ ਉਹ ਵੀ ਕਿਸੇ ਨੂੰ ਘੱਟ ਹੀ ਮਿਲਦੇ ਰਹੇ ਨੇ। ਤੇ ਹੁਣ Bhagwant Mann ਦਾ ਵੀ ਇਹੀ ਹਾਲ ਸੀ, ਜੇ ਕਿਸੇ ਨਾਲ Bhagwant Mann ਨੂੰ ਮਿਲਣਾ ਹੋਵੇ ਤਾਂ ਕੋਈ ਕਾਲਾ ਜੀ ਦਾ ਵਾੜਾ ਨਹੀਂ ਕਿ Bhagwant Mann ਨੂੰ ਜਾ ਕੇ ਮਿਲ ਲੈਣਾ ਵਾ। ਤੇ ਵੈਸੇ ਜਿਹੜੇ ਲੀਡਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਚਾਹੀਦਾ ਨਹੀਂ ਹੈਗਾ ਕਿ ਲੋਕਾਂ ਤੋਂ ਇੰਨੀ ਦੂਰੀ ਬਣਾ ਲੈਣੀ। ਪਤਾ ਨਹੀਂ ਉਹਨਾਂ ਦੀਆਂ ਕੀ ਮਜਬੂਰੀਆਂ ਬਣ ਜਾਂਦੀਆਂ ਨੇ, ਕਿਉਂ ਨਹੀਂ ਲੋਕਾਂ ਨੂੰ ਮਿਲਦੇ, ਕਿਉਂ ਨਹੀਂ ਲੋਕਾਂ ਦੀ ਗੱਲ ਸੁਣਦੇ। ਪਹਿਲਾਂ ਉਹੀ ਲੋਕਾਂ ਦੇ ਵਿੱਚ ਰਹਿੰਦੇ ਹੁੰਦੇ, ਲੋਕਾਂ ਦੇ ਨਾਲ ਘੁਲਦੇ ਮਿਲਦੇ ਨੇ ਤੇ ਬਾਅਦ ਚ ਮੁੜ ਕੇ ਦੂਰੀਆਂ ਬਣਾ ਲੈਂਦੇ ਨੇ। ਤੇ ਦਰਸ਼ਕੋ, ਇਹ ਜਿਹੜੀ ਪੱਛਮੀ ਜਲੰਧਰ ਦੀ ਸੀਟ ਆ ਇਹ ਹੁਣ ਕਿਸ ਪਾਸੇ ਨੂੰ ਕਰਵਟ ਲੈਂਦੀ ਆ, ਕਿਹੜਾ ਪਾਰਟੀ ਜਿਹੜੀ ਬਾਜੀ ਮਾਰਦਾ ਵਾ, ਇਹ ਆਉਣ ਵਾਲੇ ਵਕਤ ਦੇ ਵਿੱਚ ਪਤਾ ਲੱਗੇਗਾ। ਤੇ ਦਰਸ਼ਕੋ, ਇਸ ਪ੍ਰੋਗਰਾਮ Lok Awaz ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਵਾ ਗਿਆ। ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ ਤੇ T V N R I. Sat Sri Akal.